ਆਫਿਸ ਤੋਂ ਟੀਮ ਆਈ ਆ, ਮੈਡੀਕਲ ਵਿਭਾਗ ਤੋਂ ਟੀਮ ਆਈ ਹੋਈ ਆ, ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਆਏ ਹੋਏ ਨੇ। ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਸ਼ੁਕਰ ਵੀ ਕਰਨਾ ਚਾਹੁੰਦਾ ਹਾਂ, ਕਿਉਂਕਿ ਮੇਰੇ ਭਰਾ ਇਸੇ ਪਿੰਡ ਤੋਂ ਸਰਪੰਚ ਨਾਲ ਇੱਕ ਬਹੁਤ ਵੱਡਾ ਹਾਦਸਾ ਹੋਇਆ, ਪਰ ਸ਼ੁਕਰ ਆਪਾਂ ਇਹ ਮਨਾਈਏ ਕਿ ਬਾਈ ਜੀ ਸਾਡੇ ਵਿੱਚ ਬੈਠੇ ਨੇ। ਮਾੜੇ ਚੰਗੇ ਸਮੇਂ ਨੇ। ਇਹ ਪ੍ਰੋਗਰਾਮ ਪਹਿਲਾਂ ਵੀ ਰੱਖਿਆ ਸੀਗਾ, ਪਰ ਮੈਂ ਕਿਹਾ ਵੀ ਜਦੋਂ ਤੱਕ ਭਰਾ ਸਾਡਾ ਸਰਪੰਚ ਵਿੱਚ ਨਹੀਂ ਤਾਂ ਅਸੀਂ ਬਾਅਦ ਚੋਂ ਕਰਾਂਗੇ, ਕਿਉਂਕਿ ਆਪਾਂ ਇਨਸਾਨ ਆ। ਮਹਾਰਾਜ ਨੇ ਭਰਾ ਨੂੰ ਸਾਡੇ ਨੂੰ ਹੱਥ ਦੇ ਕੇ ਰੱਖਿਆ, ਤੁਹਾਡੀਆਂ ਇੰਨੇ ਲੋਕਾਂ ਦੀਆਂ ਦੁਆਵਾਂ ਨਾਲ ਬਚੇ ਆ। ਪਰਮਾਤਮਾ ਕਰੇ ਭਾਣਾ ਮੰਨਣ ਦਾ ਬਲ ਬਖਸ਼ੀਏ ਤੇ ਅੱਗੇ ਆਪਾਂ ਜਿਹੜਾ ਕੰਮ ਹੈ ਉਹ ਸਾਰੇ ਰਲ ਕੇ ਚੰਗੇ ਤਰੀਕੇ ਨਾਲ ਕਰੀਏ। ਗੁਰੂ ਮਹਾਰਾਜ ਦਾ ਸ਼ੁਕਰ ਹੈ ਕਿ ਤੁਸੀਂ ਸਾਡੇ ਵਿਚਕਾਰ ਬੈਠੇ ਹੋ ਸਾਰੇ ਸਰਪੰਚ ਸਾਹਿਬ। ਬਹੁਤ ਧੰਨਵਾਦ ਕਰਨਾ ਚਾਹੁੰਦਾ ਸੀ ਕਿ ਮੇਰੇ ਮਨ 'ਚ ਬਹੁਤ ਸੀ ਇਹ ਕਿ ਭਰਾ ਨੇ ਸਾਡੇ ਨੇ ਪਿੰਡ ਲਈ। ਹੁਣ ਵੀ ਉਦੋਂ ਮੈਂ ਇਹਨੂੰ ਪੁੱਛਿਆ ਵੀ ਠੀਕ ਠਾਕ ਆ, ਮੈਂ ਫੋਨ ਤੇ, ਪਤਾ ਕੀ ਕਹਿੰਦਾ? ਕਹਿੰਦਾ ਵੀ ਮੈਂ ਤਾਂ ਠੀਕ ਆ, ਪਿੰਡ ਦੇ ਪੁਰਾਣੇ ਪੁਰਾਣੇ ਕੰਮ ਹੋਣ ਵਾਲੇ ਹੋ। ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਦੇਖੋ ਜੋ ਸੱਚ ਹੈ। ਮੈਨੂੰ ਕਹਿੰਦਾ ਪਿੰਡ ਦੇ ਬਾਈ ਜੀ ਆਪਾਂ ਆਹ ਕੰਮ, ਮੈਂ ਕਿਹਾ ਤੂੰ ਆ ਤਾਂ ਜਾ ਠੀਕ ਹੋ ਕੇ। ਮਤਲਬ ਜਿਹਨੂੰ ਉੱਥੇ ਪਏ ਨੂੰ ਵੀ ਇਸ ਗੱਲ ਦਾ ਫਿਕਰ ਸੀਗਾ ਕਿ ਮੈਂ, ਜੋ ਸੱਚ ਹੈ, ਮੈਨੂੰ ਕਹਿੰਦਾ ਬਾਈ ਜੀ ਆਪਾਂ ਪੁਰਾਣੇ ਪੁਰਾਣੇ ਕੰਮ ਕਰਨੇ। ਮੈਂ ਕਿਹਾ ਤੂੰ ਆ ਜਾ ਮੇਰਾ ਵੀਰ ਬਣ ਕੇ, ਕੰਮ ਆਪਾਂ ਸਾਰੇ ਕਰ ਲਾਂਗੇ, ਤੂੰ ਤੰਦਰੁਸਤ ਚਾਹੀਦਾ ਸਾਨੂੰ ਭਰਾ ਸਾਡਾ। ਸੋ ਮਹਾਰਾਜ ਦਾ ਸ਼ੁਕਰ ਕਰਦਾ। ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਲੈ ਕੇ ਤੁਹਾਡੇ ਕੋਲੇ ਆਏ ਆ। ਇਹ ਮੁਹਿੰਮ ਹੈ ਕਿ ਯੁੱਧ ਹੈ, ਇਹ ਜੰਗ ਹੈ। ਤੁਸੀਂ ਕਦੇ ਨਹੀਂ ਦੇਖਿਆ ਹੋਊਗਾ ਕਿ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਨਸ਼ਿਆਂ ਦੇ ਵਿਰੁੱਧ ਬੋਲਣ ਆਏ ਹੋਣ ਕਦੇ। ਅੱਜ ਤੱਕ ਤੁਹਾਡੀ ਉਮਰ ਲੰਘ ਗਈ ਆ, ਆਪਣੀ ਵੀ ਲੰਘ ਗਈ, ਲੱਗ ਜਾਣੀ ਹੈ, 40-45 ਸਾਲ ਦੀ ਉਮਰ ਮੇਰੀ ਆ। ਸੋ ਆਪਾਂ ਕਦੇ ਨਹੀਂ ਦੇਖਿਆ ਕਿ ਐਮਐਲਏ ਜਾਂ ਪੋਲੀਟੀਕਲ ਲੋਕ ਨਸ਼ੇ ਦੇ ਖਿਲਾਫ ਜਿਹੜੀ ਉਹ ਜੰਗ ਲੜਨ। ਇਹ ਪਹਿਲੀ ਵਾਰੀ ਹੋਇਆ ਜੀ ਬਦਲਾਅ ਹੈ। ਪਰ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਕਿ ਸਾਡਾ ਤੁਹਾਡੇ ਨਾਲ ਸਿੱਧਾ ਰਾਬਤਾ ਹੋਵੇ। ਏਦਾਂ ਹੀ ਹੈ। ਪਹਿਲਾਂ ਕੀ ਹੁੰਦਾ ਸੀ, ਐਮਐਲਏ ਇੱਕ ਪਿੰਡ ਦੇ ਵਿੱਚ ਵੜ ਜਾਂਦਾ ਸੀ, ਇੱਕ ਘਰ ਦੇ ਵਿੱਚ ਹੀ ਚਲਾ ਜਾਂਦਾ ਸੀ। ਉਸੇ ਘਰ 'ਚ ਚਾਹ ਪਾਣੀ ਪੀਣਾ, ਉੱਥੇ 15-20 ਬੰਦੇ ਇਕੱਠੇ ਕਰ ਲੈਣੇ, ਉੱਥੋਂ ਹੀ ਸਤਿ ਸ੍ਰੀ ਅਕਾਲ ਕਹਿ ਕੇ ਲੰਘ ਜਾਣਾ। ਏਦਾਂ ਹੀ ਹੁੰਦਾ ਸੀ, ਏਦਾਂ ਹੀ ਹੁੰਦਾ। ਹੁਣ ਅਸੀਂ ਚਾਹੇ ਉਹ ਸਰਕਾਰ ਤੁਹਾਡੇ ਦੁਆਰਾ ਪ੍ਰੋਗਰਾਮ ਹੋਇਆ, ਚਾਹੇ ਬਾਬਾ ਜੀ ਉਹਨਾਂ ਦੀ ਬਰਸੀ ਦਾ ਪ੍ਰੋਗਰਾਮ ਹੁੰਦਾ, ਚਾਹੇ ਕੋਈ ਹੋਰ ਪ੍ਰੋਗਰਾਮ ਹੈ, ਅਸੀਂ ਤੁਹਾਡੇ ਕੋਲ ਆਪ ਸਿੱਧੇ ਆਉਂਦੇ ਹਾਂ।
ਅੱਜ ਵੀ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਅੜਚਨਾਂ ਜਿਹੜੀਆਂ ਨੇ ਉਹ ਅੜਾਈਆਂ ਜਾਂਦੀਆਂ ਨੇ, ਕਿਉਂਕਿ ਕੁਝ ਲੋਕ ਨਹੀਂ ਚਾਹੁੰਦੇ ਕਿ ਅਸੀਂ ਆਮ ਲੋਕਾਂ ਨਾਲ ਸਿੱਧਾ ਰਾਬਤਾ ਰੱਖੀਏ, ਵੀ ਸਾਡੇ ਸਿਸਟਮ ਦੇ ਮੁਤਾਬਕ ਕੰਮ ਚੱਲੇ। ਬਿਲਕੁਲ ਗਲਤ ਹੈ। ਜੇ ਕਿਸੇ ਨੂੰ ਕੋਈ ਸਾਡੇ ਨਾਲ ਹੈਗਾ ਵੀ ਆ ਵੈਰ ਵਿਰੋਧ, ਭਾਈ ਉਹ ਦਫ਼ਤਰ 'ਚ ਬਹਿ ਕੇ ਗੱਲਾਂ ਹੁੰਦੀਆਂ ਨੇ, ਕਿਸੇ ਪ੍ਰੋਗਰਾਮਾਂ 'ਚ ਵਿਘਨ ਨਹੀਂ ਪਾਇਆ। ਮੈਨੂੰ ਲੱਗਦਾ ਇਹ ਤਾਂ ਉਹ ਕੰਮ ਹੋ ਗਿਆ ਕਿ ਵਿਆਹ ਹੈ ਭਾਈ ਕਿਸੇ ਦੇ, ਕਹਿੰਦੇ ਅੱਛਾ ਜੀ, ਕਹਿੰਦੇ ਫੇਰ ਕਹਿੰਦੇ ਆਪਾਂ ਝੱਜੂ ਪਾਵਾਂਗੇ ਵਿਆਹ 'ਚ, ਆਪਾਂ ਵਿਆਹ 'ਚ ਕੋਈ ਨਾ ਕੰਮ ਖੜਾ ਕਰਨਾ। ਭਾਈ ਜਦੋਂ ਕਿਤੇ ਕੋਈ ਫੰਕਸ਼ਨ ਹੁੰਦੇ, ਵਿਆਹ ਹੋਵੇ ਜਾਂ ਕੋਈ ਘਰ 'ਚ ਪ੍ਰੋਗਰਾਮ ਹੋਵੇ ਪਿੰਡ 'ਚ, ਉਦੋਂ ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਬਾਅਦ 'ਚੋਂ ਵੀ ਕੀਤੀਆਂ ਜਾ ਸਕਦੀਆਂ ਨੇ, ਜਾਂ ਮੈਂ ਹਮੇਸ਼ਾ ਆਪਣੇ ਦਫ਼ਤਰ ਬੈਠਾ ਹਮੇਸ਼ਾ ਮਿਲਦਾ, ਉਦੋਂ ਵੀ ਕੀਤੀਆਂ ਜਾ ਸਕਦੀਆਂ ਨੇ। ਪਰ ਇਹ ਆਪਾਂ ਨੇ ਇੱਕ ਜਿਹੜਾ ਬਣਾ ਲਿਆ ਵੀ ਨਹੀਂ ਜੀ, ਇਸ ਦਾ ਮੈਂ ਨਾ ਮੰਨਦਾ, ਮੇਰੇ ਭੈਣ ਭਰਾ ਨੇ, ਮੇਰੇ ਕੋਲੇ ਜਦੋਂ ਵੀ ਆਉਣ ਮੈਂ ਚਾਹ ਪਾਣੀ ਵੀ ਪੁੱਛੂੰਗਾ ਤੇ ਬੈਠ ਕੇ ਆਪਾਂ ਗੱਲਾਂ ਵੀ ਕਰਾਂਗੇ। ਪਰ ਜੇ ਆਪਾਂ ਸੋਚੀਏ ਵੀ ਮੈਂ ਫਲਾਣੇ ਦੇ ਵਿਆਹ ਦੇ ਵਿੱਚ, ਕਾਰਜ ਦੇ ਵਿੱਚ ਇੰਨਾ ਵਧੀਆ ਤੁਸੀਂ ਪ੍ਰੋਗਰਾਮ ਕੀਤਾ, ਉਹਦੇ ਚ ਅੜਚਨਾਂ ਲਾਉਣੀਆਂ, ਦੇਖੋ ਉਹ ਤਾਂ ਫਿਰ ਚੰਗੀਆਂ ਗੱਲਾਂ ਨਹੀਂ। ਆਪਾਂ ਸਾਰੇ ਹੀ, ਕੋਈ ਬੰਦਾ ਕਿਸਾਨੀ ਨਾਲ ਸੰਬੰਧਿਤ ਆ, ਕੋਈ ਮਜ਼ਦੂਰੀ ਨਾਲ ਸੰਬੰਧਿਤ ਆ, ਸਾਰੇ ਆਪਾਂ ਕਿਰਤੀ ਲੋਕ ਆ। ਚਾਹੇ ਕਿਸਾਨ ਉਹ ਵੀ ਕਿਰਤ ਕਰਦਾ, ਮਜ਼ਦੂਰ ਉਹ ਵੀ ਕਿਰਤ ਕਰਦਾ। ਆਪਾਂ ਗੱਲ ਕਰਦੇ ਆ ਨਸ਼ਿਆਂ ਵਾਲੀ ਗੱਲ ਤੇ ਆਏ ਸੀਗੇ ਕਿ ਨਸ਼ਿਆਂ ਦੇ ਵਿਰੁੱਧ ਆਪਾਂ ਯੁੱਧ ਛੇੜਿਆ। ਇਹ ਪਿੰਡਾਂ ਦੇ ਵਿੱਚ ਸਾਨੂੰ ਮੁਹਿੰਮ ਤੋਰਨ ਦੀ ਲੋੜ ਕਿਉਂ ਪਈ? ਕਿਉਂਕਿ ਅੱਜ ਜਦੋਂ ਅਸੀਂ ਦੇਖਿਆ ਇਹ ਬਾਪੂ ਜੀ, ਅਸੀਂ ਸਟੱਡੀ ਕੀਤੀ ਕਿ ਇਹਨਾਂ ਨੇ 8ਵੀਂ 9ਵੀਂ 10ਵੀਂ ਦੇ ਬੱਚੇ ਨੂੰ ਟਾਰਗੇਟ ਕਰਨਾ ਸ਼ੁਰੂ ਕਰਤਾ। 8ਵੀਂ 9ਵੀਂ 10ਵੀਂ ਛੋਟੇ ਛੋਟੇ ਬੱਚਿਆਂ ਨੂੰ, ਕਿਉਂਕਿ ਬੜਾ ਬੱਚਾ ਅੱਜ ਕੱਲ੍ਹ ਸਿਆਣਾ ਹੋ ਗਿਆ। ਤੁਸੀਂ ਦੇਖਿਓ ਪਲੱਸ 1 2 ਚ ਜਾ ਕੇ ਬੱਚੇ ਵਿਗੜਦੇ ਨਹੀਂ ਅੱਜ ਕੱਲ੍ਹ, ਉਹ ਸਿਆਣੇ ਹੋਣ ਲੱਗ ਗਏ ਪਹਿਲਾਂ ਨਾਲੋਂ। ਜਿਵੇਂ ਆਪਾਂ BA ਤੋਂ ਬਾਅਦ ਕਿਤੇ ਜਾ ਕੇ ਅਕਲ ਆਉਂਦੀ ਸੀਗੀ, ਹੁਣ ਬੱਚਿਆਂ ਨੂੰ 10ਵੀਂ ਤੋਂ ਬਾਅਦ ਅਕਲ ਆਉਣੀ ਸ਼ੁਰੂ ਹੋ ਗਈ। 10ਵੀਂ ਤੋਂ ਪਹਿਲਾਂ ਵੀ ਬੱਚੇ ਸਿਆਣੇ ਹੋਏ। ਸੋ ਇਹਨਾਂ ਨੇ ਦੇਖਿਆ ਵੀ ਆਪਾਂ ਇਹਨਾਂ ਬੱਚਿਆਂ ਨੂੰ ਗਲਤ ਪਾਸੇ ਲਾਈਏ, ਸੋ ਇਸ ਕਰਕੇ ਸਾਨੂੰ ਐਡਾ ਵੱਡਾ ਸਟੈਪ ਜਿਹੜਾ ਚੱਕਣਾ ਪਿਆ, ਯੁੱਧ ਛੇੜਨਾ ਪਿਆ ਨਸ਼ਿਆਂ ਦੇ ਵਿਰੁੱਧ। ਸਕੂਲਾਂ ਦੇ ਬਾਹਰ ਹੀ ਖੜਨਾ ਸ਼ੁਰੂ ਹੋ ਗਏ ਸੀਗੇ, ਸਕੂਲਾਂ ਦੇ ਬਾਹਰ ਹੀ ਘੁੰਮਣਾ ਸ਼ੁਰੂ ਹੋ ਗਏ। ਸੋ ਉਸ ਚੀਜ਼ ਨੂੰ ਠੱਲ ਪਾਉਣ ਦੇ ਲਈ ਅਸੀਂ ਇਹ ਯੁੱਧ ਛੇੜਿਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਯੁੱਧ ਚੱਲ ਰਿਹਾ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਪਾਂ ਆਪਣੇ ਜਿਹੜੇ ਬੱਚੇ ਨੇ ਉਹ ਬਚਾਉਣੇ ਆ। ਆਹ ਛੋਟੇ ਛੋਟੇ ਬੱਚੇ ਨੇ ਨਾ, ਆਪਾਂ ਇਹਨਾਂ ਲਈ ਕੰਮ ਕਰੀਏ। ਗਲੀਆਂ, ਨਾਲੀਆਂ, ਟੋਭੇ, ਪਾਥੀਆਂ, ਪਥਵਾੜੇ, ਝੀਂਗਾਂ, ਆਹ ਸਭ ਚੱਲੀ ਜਾਣਾ, ਚੱਲਦਾ ਆਇਆ ਕੰਮ ਹੋ ਹੀ ਜਾਣੇ ਨੇ। ਹੁਣ ਨਹੀਂ ਹੋਊ, ਦੋ ਦਿਨ ਅੜ ਕੇ ਹੋ ਜੂ। ਜੇ ਤੁਹਾਡਾ ਬੱਚਾ ਮਾੜੇ ਪਾਸੇ ਲੱਗ ਗਿਆ, ਸਾਡੀ ਸਾਰੀ ਜ਼ਿੰਦਗੀ ਜਿਹੜੀ ਉਹ ਖਰਾਬ ਹੋ ਗਈ।
ਇਹਦੇ 'ਚ ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਕਸੂਰ ਰਿਹਾ, ਉੱਥੇ ਸਾਡੇ ਪਰਿਵਾਰਾਂ ਦੀ ਅਣਗਹਿਲੀ ਵੀ ਰਹੀ ਆ। ਮੈਂ ਦੱਸਦਾ ਪਰਿਵਾਰਾਂ ਦੀ ਗਲਤੀ ਕਿੱਦਾਂ ਰਹੀ ਆ। ਆਪਾਂ ਦੇਖਿਆ ਹੋਊਗਾ ਕਿ ਆਪਣੇ ਸਭ ਤੋਂ ਪਹਿਲਾਂ ਜਦੋਂ ਬੱਚਾ ਨਸ਼ਾ ਕਰਨ ਲੱਗਦਾ ਜਾਂ ਮਾੜੀ ਸੰਗਤ 'ਚ ਜਾਂਦਾ, ਉਹਦੀ ਮਾਂ ਨੂੰ ਪਤਾ ਲੱਗਦਾ। ਲੱਗਦਾ ਜੀ? ਮਾਂ ਨੂੰ ਪਤਾ ਲੱਗਦਾ ਪਹਿਲਾਂ। ਮਾਂ ਕੀ ਕਰਦੀ ਆ? ਮਾਂ ਢੱਕਣ ਢੱਕਦੀ ਰਹਿੰਦੀ ਆ। ਭੈਣ ਵੀ ਕਹਿੰਦੀ ਮੇਰਾ ਭਾਈ ਤਾਂ ਹੈ ਨਹੀਂ ਏਦਾਂ ਦਾ। ਪਿਓ ਹਜੇ ਕਹਿੰਦਾ ਵੀ ਦੱਸ ਦੇ, ਹੁਣ ਇਲਾਜ ਕਰਾ ਲਾ। ਮਾਂ ਕਹੂਗੀ ਬੈਠਾ ਰਹਿ ਟਿਕ ਕੇ, ਤੈਨੂੰ ਜ਼ਿਆਦਾ ਨਹੀਂ ਕਰਨਾ। ਜੋ ਸੱਚ ਹੈ, ਮੈਂ ਵੀ ਤੁਹਾਡੀ ਧੀ ਪੁੱਤ ਹਾਂ। ਫਿਰ ਰਿਸ਼ਤਾ ਆਉਂਦਾ ਬੱਚੇ ਬੰਦੇ ਨੂੰ ਕਹਿ ਦਿੰਦੇ ਵੀ ਇਹਦਾ ਵਿਆਹ ਕਰ ਦੋ, ਬਗਾਨੀਆਂ ਤਾਂ ਚੰਗੇ ਚੰਗੇ ਸਿੱਧੇ ਕਰਦੇ। ਐਂ ਕਹਿੰਦੇ ਆ। ਰਿਸ਼ਤਾ ਆ ਗਿਆ ਬੱਚੇ ਨੂੰ। ਰਿਸ਼ਤੇ ਵੇਲੇ ਜਦੋਂ ਸਾਨੂੰ ਪੁੱਛਿਆ ਜਾਂਦਾ ਕਿ ਸੱਚ ਬੋਲੇ, ਝੂਠ ਨਹੀਂ ਆਪਾਂ ਬੋਲਣਾ। ਸਾਨੂੰ ਪੁੱਛਿਆ ਜਾਂਦਾ ਮੁੰਡਾ ਖਾਂਦਾ ਪੀਂਦਾ ਤੇ ਨਹੀਂ, ਆਪਾਂ ਕੀ ਕਹਿੰਦੀਆਂ ਬੀਬੀਆਂ? ਨਾ, ਮੇਰੇ ਵਾਲਾ ਨਹੀਂ, ਮੈਂ ਤਾਂ ਨਹੀਂ ਕਦੇ ਦੇਖਿਆ, ਦੇਖ ਕਿਤੇ ਬਾਹਰ ਅੰਦਰ ਕਿਤੇ ਕਰ ਲੈਂਦਾ, ਮੈਂ ਨਹੀਂ ਕਦੇ ਦੇਖਿਆ। ਐਂ ਕਹਿੰਦੇ ਆ। ਪਿਓ ਕਹਿੰਦਾ ਵੀ ਦੱਸ ਦੇ, ਸਿਰ 'ਚ ਖੇਹ ਪਊਗੀ ਬਾਅਦ ਚੋਂ, ਵੀ ਕੰਧਾਂ ਨਾਲ ਵੱਜਦਾ ਹੁੰਦਾ, ਕਹਿੰਦੀ ਤੂੰ ਬੈਠਾ ਰਹਿ ਟਿਕ ਕੇ, ਮੈਂ ਆਪੇ ਸਾਂਭ ਲੂੰਗੀ। ਐਂ ਹੁੰਦਾ, ਐਂ ਹੁੰਦਾ ਜੀ। ਤੁਸੀਂ ਆਪਾਂ ਵਿਆਹ ਕਰ ਦਿੰਦੇ ਹਾਂ ਬੱਚੇ ਦਾ, ਵਿਆਹ ਹੋ ਗਿਆ। ਪਹਿਲਾਂ ਸਾਡੀਆਂ ਭੈਣਾਂ ਸਮਾਂ ਕੱਟ ਲੈਂਦੀਆਂ ਸੀਗੀਆਂ, ਦੇਖਿਆ ਚੰਗੇ ਚੰਗੇ ਨਸ਼ੇੜੀਆਂ ਨਾਲ ਵੀ ਸਮੇਂ ਕੱਟ ਲਏ ਭੈਣਾਂ ਨੇ, ਚੱਲ ਕੋਈ ਨਹੀਂ, ਜੋ ਮੇਰੇ ਮਾਂ-ਬਾਪ ਨੇ ਕਰ। ਹੁਣ ਨਹੀਂ ਹੈਗਾ, ਹੁਣ ਮਹੀਨੇ ਬਾਅਦ ਇਹ ਝੱਜੂ ਪੈ ਗਿਆ, ਤਲਾਕ ਤੱਕ ਗੱਲ ਪਹੁੰਚਦੀ ਹੈ। ਫਿਰ ਜੇ ਤਲਾਕ ਤੱਕ ਗੱਲ ਪਹੁੰਚਦੀ ਹੈ, ਰੌਲਾ ਪੈਂਦਾ, ਫਿਰ ਉੱਥੇ ਕੀ ਹੁੰਦਾ, MLA ਕੋਲੇ ਆ ਜਾਂਦੇ ਆ ਵੀ ਭਾਈ ਸਾਡੇ ਮੁੰਡੇ ਦੇ ਹੱਕ 'ਚ ਫੋਨ ਕਰ, ਜਾਂ ਕੁੜੀ ਵਾਲਾ ਕਹੂਗਾ ਸਾਡੀ ਕੁੜੀ ਦੇ ਹੱਕ 'ਚ ਫੋਨ ਕਰ। ਠੀਕ ਹੈ ਜੀ, ਜੇ ਮੈਂ ਫੋਨ ਕਰਤਾ ਤਾਂ ਮਾੜਾ, ਜੇ ਮੈਂ ਨਾ ਕਰਿਆ ਫੋਨ, ਆਵੇ ਵੋਟਾਂ ਨੂੰ ਤੈਨੂੰ ਦਊਂ ਧਨੇਸਰੀ ਮੈਂ, ਜੇ ਸਾਡੇ ਪਿੰਡ ਵੋਟਾਂ ਲੈਣ ਆਵੇ। ਕਸੂਰ ਕਿਹਨੇ ਕੀਤਾ ਹੋਇਆ? ਤੁਹਾਡਾ। ਆਪਣੀ ਗਲਤੀ ਨਹੀਂ ਮੰਨਣੀ। ਅਸੀਂ ਝੂਠ ਬੋਲ ਕੇ ਰਿਸ਼ਤਾ ਕੀਤਾ, ਜੇ ਮੈਂ ਝੂਠ ਬੋਲਦਾ ਦੱਸ ਦਿਓ। ਤੁਸੀਂ ਆਪਣੇ ਨਸ਼ੇੜੀ ਪੁੱਤ ਲਈ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਆਪਾਂ ਕਦੇ ਆਪਾਂ ਨੂੰ ਦੱਸ ਦੇ ਬੰਦਾ ਨਸ਼ੇ ਕਰਦਾ, ਆਪਾਂ ਕਦੇ ਆਪਣੀ ਧੀ ਵਿਆਹੁੰਦੇ ਉਹਦੇ ਨਾਲ? ਫਿਰ ਦੂਏ ਦੀ ਧੀ ਦੀ ਜ਼ਿੰਦਗੀ ਕਿਉਂ ਖਰਾਬ ਕਰਦੇ ਐ? ਇੱਥੇ ਸਰਕਾਰ ਦਾ ਜਾਂ MLA ਦਾ ਵੀ ਕਸੂਰ ਨਹੀਂ ਭਾਈ, ਇਹ ਸਾਰਾ ਆਪਣਾ ਕਸੂਰ ਆ। ਐਦਾਂ ਹੀ ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਆਪਣੇ ਪਿੰਡਾਂ ਦੇ ਵਿੱਚ ਪਰਿਵਾਰ ਜਿਹੜੇ ਇਕੱਠੇ ਰਹਿੰਦੇ ਸੀ, ਸਾਂਝੇ ਹੁੰਦੇ ਸੀ। ਚਾਚਾ, ਤਾਇਆ, ਤਾਈ, ਚਾਚੀ, ਬੇਬੇ, ਬਾਪੂ, ਸਾਰੇ ਆਪਾਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਸੀ। ਜੇ ਲੜੀ ਭਿੜੀ ਵੀ ਜਾਂਦੇ ਸੀ ਤਾਂ ਪਰਿਵਾਰ 'ਚ ਇਕੱਠੇ ਸੀਗੇ। ਬੱਚੇ ਦੇ ਮਨ ਤੇ ਡਰ ਬਣਿਆ ਰਹਿੰਦਾ ਸੀਗਾ ਕਿ ਮੈਨੂੰ ਕੋਈ ਨਾ ਕੋਈ ਦੇਖਣ ਵਾਲਾ ਹੈਗਾ, ਚਾਚੀ, ਤਾਈ, ਕੋਈ ਨਾ ਕੋਈ ਦੇਖ ਲੈਂਦਾ। ਹੁਣ ਆਪਾਂ ਪਹਿਲੇ ਹੀ ਕਹਿ ਤਾ ਵੀ ਬੁੜੀ ਕੋਲੇ ਨਾ ਜਾਈਂ, ਦਾਦੀਆਂ ਕੋਲ ਅਸੀਂ ਜਾਣ ਹੀ ਨਹੀਂ ਦਿੰਦੀਆਂ, ਬੁੜੀ ਕੋਲ ਨਹੀਂ ਜਾਣਾ, ਬੁੜੇ ਕੋਲ ਨਹੀਂ ਜਾਣਾ। ਜੇ ਕਿਤੇ ਜਵਾਕ ਵਿਚਾਰਾ ਚਲੇ ਗਿਆ ਬੇਬੇ ਬਾਪੂ ਕੋਲੇ, ਹੁਣ ਬੇਬੇ ਉਹਨਾਂ ਨੇ ਕਹਿਣਾ ਕਿ ਇਹ ਜਵਾਕ ਦੀ ਧਨੇਸਰੀ ਆ ਜਾਂਦੀ ਹੈ ਵੀ ਵਾਲ ਫੜ ਫੜ ਘੁਮਾਉਂਦੀ ਹੈ। ਸੱਚਾਈ ਹੈ ਜੀ।
ਤੁਸੀਂ ਆਪਣੇ ਬੱਚੇ ਆਪਣੇ ਬਜ਼ੁਰਗਾਂ ਤੋਂ ਪਰੇ ਕਰਦੇ। ਮੂਲ ਨਾਲੋਂ ਹਮੇਸ਼ਾ ਵਿਆਜ ਪਿਆਰਾ ਹੁੰਦਾ। ਬਜ਼ੁਰਗ ਤੁਹਾਡੇ ਬੱਚੇ ਦੀ ਦੇਖਭਾਲ ਕਰ ਸਕਦਾ ਹੈ। ਅਸੀਂ ਤਾਂ ਜਾਣ ਨਹੀਂ ਦਿੰਦੇ ਬੇਬੇ ਬਾਪੂ ਕੋਲ ਇਹਨਾਂ ਨੂੰ। ਤੇ ਮੈਂ ਤੁਹਾਨੂੰ ਇਹ ਵੀ ਦੱਸਦਾ, ਪਰਮਾਤਮਾ ਦੀ ਰੀਤ ਹੈ, ਜੋ ਅਸੀਂ ਬੀਜਦੇ ਹਾਂ ਵੱਢਦੇ ਹਾਂ। ਜੇ ਅਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਨਹੀਂ ਕਰਦੇ ਤਾਂ ਸਾਡੇ ਵਾਲਿਆਂ ਨੇ ਸਾਨੂੰ ਰੋਟੀ ਨਹੀਂ ਦੇਣੀ। ਇਹ ਜਿੱਥੇ ਮਰਜ਼ੀ ਭੱਜੇ ਫਿਰੀ ਚਲੋ, ਜੋ ਮਰਜ਼ੀ ਗੱਲ ਹੈ। ਇਹ ਨਸ਼ੇ ਵਧਣ ਦੇ ਕਾਰਨ ਦੱਸਦੇ, ਕਿਉਂਕਿ ਸਾਡੀ ਸਾਂਝਾਂ ਖਤਮ ਹੋ ਗਈਆਂ। ਪਹਿਲਾਂ ਜੇ ਸਾਨੂੰ ਕੋਈ ਕਹਿ ਦਿੰਦਾ ਸੀ ਕਿ ਭਾਈ ਮੁੰਡਾ ਤੁਹਾਡਾ ਗਲਤ ਪਾਸੇ ਜਾਂਦਾ ਨਾ, ਧਿਆਨ ਰੱਖ, ਆਪਾਂ ਕਹਿੰਦੇ ਬਾਪੂ ਜੀ, ਬੇਬੇ ਜੀ, ਚਾਚਾ ਜੀ, ਤਾਇਆ ਜੀ, ਤੁਹਾਡੇ ਹੀ ਪੁੱਤ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਖੜਾ ਮਿਲਦਾ ਬੇਸ਼ੱਕ ਚਾਰ ਲਾ ਦਿਓ, ਐਂ ਕਹਿੰਦੇ ਸੀ। ਹੁਣ ਜੇ ਤੁਹਾਨੂੰ ਕੋਈ ਕਹਿ ਦੇਵੇ ਵੀ ਭਾਈ ਮੁੰਡਾ ਤੁਹਾਡਾ ਮਾੜੇ ਪਾਸੇ ਜਾਂਦਾ, ਤੂੰ ਆਪਣਾ ਸਾਂਭ ਲੈ, ਤੂੰ ਮੇਰੇ ਵਾਲੇ ਨੂੰ ਕਿਵੇਂ ਕਹਿੰਦਾ, ਤੂੰ ਆਪਣਾ ਦੇਖਿਆ, ਮੈਂ ਤਾਂ ਖਾਖਾਂ ਪਾੜ ਦੂੰ ਜੇ ਦੁਬਾਰਾ ਮੇਰਾ ਨਾਮ ਲਿਆ, ਮੈਂ ਤਾਂ ਐਂ ਕਰ ਦੂੰ। ਤੁਸੀਂ ਉਹ ਬੇਇੱਜ਼ਤੀ ਕਰਦੇ ਹੋ ਧੌਲੀ ਦਾੜੀ ਵਾਲੇ ਦੀ, ਲੋਕ ਤੁਹਾਨੂੰ ਦੱਸਦੇ ਨਹੀਂ ਕਿ ਤੁਹਾਡਾ ਬੱਚਾ ਮਾੜੇ ਪਾਸੇ ਜਾਂਦਾ। ਜੇ ਕਿਤੇ ਧੀ ਧਿਆਣੀ ਦਾ ਹੋ ਗਿਆ, ਪਹਿਲਾਂ ਕਹਿੰਦੇ ਸੀ ਭਾਈ ਕੁੜੀ ਜਵਾਨ ਹੋ ਗਈ, ਵੱਡੀ ਹੋ ਗਈ, ਆਪਾਂ ਕਹਿੰਦੇ ਭਾਈ ਤੁਹਾਡੀ ਬਾਪੂ ਜੀ ਧੀ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਖੜੀ ਦੇਖ ਲਈ ਨਾ ਬੇਸ਼ੱਕ ਝਿੜਕ ਦਿਓ। ਹੁਣ ਜੇ ਤੁਹਾਨੂੰ ਕਹਿਦਾ ਕਿਸੇ ਨੇ ਤੇਰੇ ਆਪਣੀ ਸਾਂਭ ਲਾ, ਤੇਰੀ ਦੇਖੀ ਹੈ, ਤੇਰੀ ਫਲਾਣੇ ਨਾਲ, ਤੇਰੀ ਫਲਾਣੇ, ਮਤਲਬ ਇੰਨੀ ਤੁਸੀਂ ਬੇਇੱਜ਼ਤੀ ਕਰਦੇ ਹੋ, ਡਰਦਾ ਤੁਹਾਡੇ ਮੂਹਰੇ ਕੋਈ ਬੋਲਦਾ ਨਹੀਂ। ਇਹ ਸੱਚ ਹੈ। ਪਤਾ ਨਹੀਂ, ਮੈਂ ਤਾਂ ਹੈਰਾਨ ਆ, ਅਸੀਂ ਇਹ ਨਹੀਂ ਦੇਖਦੇ ਸੀ ਕਿਹਨੂੰ ਕੀ ਕਹਿਣਾ, ਬਸ ਜੋ ਹੈਗਾ ਮੂੰਹ 'ਚ ਬੋਲ ਦਿੰਦੇ। ਪਿੰਡਾਂ 'ਚ ਲੋਕ ਤੁਹਾਨੂੰ ਕਹਿਣਾ ਛੱਡ ਗਏ ਵੀ ਤੁਹਾਡੇ ਬੱਚੇ ਹੋ, ਤੁਹਾਡੇ ਬੱਚੇ ਦਾ ਤੁਹਾਡੇ ਨਾਲੋਂ ਵੱਧ ਪਿੰਡ ਦੇ ਲੋਕਾਂ ਨੂੰ ਪਤਾ ਹੁੰਦਾ। ਉਹਦੀ ਸੁਣ ਲਿਆ ਕਰੋ ਜੇ ਬੱਚੇ ਬਚਾਉਣੇ ਆ, ਇਹ ਨਾ ਕਹੋ ਮੇਰੇ ਵਾਲੇ ਨੂੰ ਕਿਵੇਂ ਕਹਿ ਦੇਗਾ। ਇੱਥੇ ਇਦਾਂ ਨਸ਼ੇ ਵੱਧਦੇ ਨੇ, ਇਦਾਂ ਮਾੜੀ ਸੰਗਤ ਨੂੰ ਬੱਚਾ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਇਦਾਂ ਮਾੜੀ ਸੰਗਤ ਨੂੰ ਬੱਚੇ ਜਾਂਦੇ। ਪਰਿਵਾਰ ਜਿਹੜੇ ਨੇ ਆਪਣੇ ਅਲੱਗ-ਅਲੱਗ ਹੋਣੇ ਸ਼ੁਰੂ ਹੋ ਗਏ, ਆਪਾਂ ਸਾਂਝ ਜਿਹੜੀ ਹੈ ਖਤਮ ਕਰਤੀ, ਬਜ਼ੁਰਗਾਂ ਦੀ ਕਦਰ ਘਟਾਤੀ। ਮੈਂ ਤੁਹਾਨੂੰ ਇਹ ਗੱਲ ਲਿਖ ਕੇ ਦੇਣ ਨੂੰ ਤਿਆਰ ਹਾਂ, ਜਿਹੜਾ ਬੱਚਾ ਆਪਣੇ ਦਾਦਾ ਦਾਦੀ ਨਾਲ ਰਹਿੰਦਾ, ਚਾਚੇ ਤਾਇਆਂ ਨਾਲ ਰਹਿੰਦਾ, ਉਹ ਬੱਚਾ ਕਦੇ ਵੀ ਗਲਤ ਨਸ਼ੇ ਵਾਲੇ ਪਾਸੇ ਨਹੀਂ ਜਾਊਗਾ। ਮੇਰੇ ਤੋਂ ਕੋਰੇ ਕਾਗਜ਼ ਤੇ ਲਿਖਾ, ਕਿਉਂਕਿ ਮਾਂ ਕੋਲੇ ਸਮਾਂ ਨਹੀਂ ਰੋਟੀ ਪਾਣੀ ਤੋਂ, ਪਿਓ ਕੋਲੇ ਸਮਾਂ ਨਹੀਂ ਕੰਮ ਕਾਰ ਤੋਂ, ਸਾਹਮਣਾ ਵੀ ਤਾਂ ਦਾਦਾ ਦਾਦੀ ਦੇ ਸਾਹਮਣੇ। ਘਰ ਜਵਾਕਾਂ ਨੂੰ ਪੁੱਛ ਲਿਓ, ਇਹਨੂੰ ਪੁੱਛ ਲਿਓ, ਇਹ ਦਾਦਾ ਦਾਦੀ ਨਾਲ ਵੱਧ ਖੁਸ਼ ਨੇ। ਖੁਸ਼ ਨੇ ਨਾ ਜਵਾਕ ਦਾਦਾ ਦਾਦੀ ਨਾਲ? ਕਹਿੰਦਾ ਹਾਂ ਖੁਸ਼ ਨੇ ਨਾ, ਦਾਦੀ ਮੈਂ ਮਾਰਦੀ ਹੈ, ਮਾਂ ਤਾਂ ਸਵੇਰੇ ਝੰਬ ਲਾ ਦਿੰਦੀ, ਇੱਕ ਵਾਰ ਸ਼ਾਮ ਲਾ ਦਿੰਦੀ ਹੈ। ਇਹ ਸੱਚ ਹੈ। ਉਹ ਕੁੱਟੀ ਜਾਂਦੀ ਨੇ, ਉਹਨੂੰ ਝਿੜਕੀ ਜਾਣਾ ਜਵਾਕਾਂ ਨੂੰ। ਇਹ ਸੱਚਾਈ ਹੈ, ਪਿੰਡਾਂ ਦੇ ਵਿੱਚ ਆਮ ਚੀਜ਼ਾਂ ਹੋ ਗਈਆਂ। ਮੈਂ ਫੇਰ ਕਹਿੰਦਾ ਤੁਹਾਨੂੰ ਕੱਖ ਵੀ ਕਰਨ ਦੀ ਲੋੜ ਨਹੀਂ, ਸਿਰਫ ਆਪਣੇ ਬਜ਼ੁਰਗਾਂ ਨੂੰ ਸਾਂਭ ਲਓ, ਬੱਚੇ ਤੁਹਾਡੇ ਆਪੇ ਸਾਂਭੇ ਜਾਣਗੇ।
ਮੈਨੂੰ ਨਾ ਸਿਆਸੀ ਗੱਲਾਂ ਨਹੀਂ ਕਰਨੀਆਂ ਆਉਂਦੀਆਂ। ਅਕਾਲੀਆਂ ਨੇ ਆਹ ਕਰਤਾ, ਕਾਂਗਰਸੀ ਹੋ ਗਿਆ, ਨਿਬੇੜੋ ਪਰੇ, ਨਿਬੜ ਗਿਆ। ਆਪਾਂ ਦੇਖੀਏ ਵੀ ਆਪਾਂ ਕਰਨਾ ਕੀ ਆ। ਪਰਿਵਾਰਕ ਗੱਲਾਂ ਨੇ, ਮੈਂ ਤੁਹਾਨੂੰ ਜਿਹੜੀ ਵੀ ਗੱਲ ਦੱਸੂਗਾ ਆਪਣੇ ਪਰਿਵਾਰ ਦੀ ਗੱਲ ਹੋਊਗੀ। ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮੇਰੀ ਜ਼ਿੰਮੇਵਾਰੀ ਲਾਈ ਆ, ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਇਆ। ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ, ਬੱਚੇ ਜਿਹੜੇ ਮੇਰੇ ਬੱਚੇ ਨੇ, ਮੇਰੇ ਧੀ ਪੁੱਤਰ ਨੇ, ਮੈਂ ਜ਼ਿੰਮੇਵਾਰ ਹਾਂ। ਅੱਜ ਜੋ ਵੀ ਮੇਰੇ ਕੋਲ ਕੁਛ ਹੈਗਾ, ਸੁੱਖ ਸਾਧਨ, ਸਹੂਲਤਾਂ, ਸ਼ੋਹਰਤਾਂ, ਗੱਡੀਆਂ, ਕਾਰਾਂ, ਕੱਪੜੇ, ਇਹ ਸਾਰਾ ਤੁਹਾਡਾ ਦਿੱਤਾ ਹੋਇਆ। ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਬੱਚਿਆਂ ਦਾ ਧਿਆਨ ਰੱਖਣਾ। ਜੇ ਮੈਂ ਆਪਣੀ ਡਿਊਟੀ ਨਹੀਂ ਨਿਭਾਊਂਗਾ ਤਰੀਕੇ ਨਾਲ, ਚੰਗੇ ਤਰੀਕੇ ਨਾਲ, ਤਾਂ ਪ੍ਰਮਾਤਮਾ ਵੀ ਮੈਨੂੰ ਮਾਫ ਨਹੀਂ ਕਰੂਗਾ। ਇਹ ਸੱਚਾਈ ਹੈ। ਸੋ ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਣਾ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਚਾਹੇ ਤੁਸੀਂ ਕਦੇ ਵੀ ਮੇਰੇ ਦਫ਼ਤਰ ਆ ਕੇ ਦੇਖ ਲਿਓ ਜਾਂ ਮੇਰੇ ਦੂਜੀ ਗੱਲ ਆਪਾਂ ਅੱਗੇ ਆਉਂਦੇ ਆ। ਹੋਰ ਦੱਸਦਾ ਮੈਂ ਨਸ਼ੇ ਦਾ, ਆਪਾਂ ਨੇ ਪੰਚਾਇਤੀ ਚੋਣਾਂ ਹੋ ਗਈਆਂ ਚਾਹੇ ਐਮਐਲਏ ਦੀ ਚੋਣਾਂ ਹੋ ਗਈਆਂ, ਪੋਲੀਟੀਕਲ ਲੋਕਾਂ ਦਾ ਨਸ਼ੇ 'ਚ ਬਹੁਤ ਵੱਡਾ ਰਿਹਾ। ਹੁਣ ਮੈਂ ਦੱਸਦਾ, ਜਿਵੇਂ ਆਪਾਂ ਇਲੈਕਸ਼ਨ ਲੜੀ, ਹੈਪੀ ਐ ਨਾ ਇਲੈਕਸ਼ਨ ਲੜ ਹੋਣੀ, ਮੈਂ ਕਿਹਾ ਕੀ ਗੱਲ ਵੀ 5-7 ਕਰੋੜ ਦਾ ਤਾਂ ਨਸ਼ਾ ਨਸ਼ਾ ਲੱਗ ਜੂਗਾ। ਉਹ ਮੈਂ ਕਿਹਾ ਮੈਂ ਤਾਂ ਦੇਖੇ ਵੀ ਨਹੀਂ ਕਦੇ ਇੰਨੇ, ਗਿਣਨੇ ਤਾਂ ਦੂਰ ਦੀ ਗੱਲ ਆ, ਮੈਂ ਤਾਂ ਦੇਖੇ ਵੀ ਨਹੀਂ। ਮੈਂ ਕਿਹਾ ਆਪ ਨੇ ਹੱਥ ਪਾਈ, ਮੇਰੇ ਕੋਲ ਨਹੀਂ ਹੈਗੇ। ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਜਾ ਕੇ, ਮੈਂ ਕਿਹਾ ਬਾਬਾ ਜੀ ਆਪਾਂ ਹਾਰੀਏ ਭਾਵੇਂ ਆਪਾਂ ਜਿੱਤੀਏ, ਮੈਂ ਕਿਸੇ ਦਾ ਪੁੱਤ ਨਸ਼ੇ ਤੇ ਨਹੀਂ ਲਾਵਾਂ। ਪਰਮਾਤਮਾ ਨੇ ਕਿਰਪਾ ਕੀਤੀ, ਤੁਹਾਡਾ ਆਸ਼ੀਰਵਾਦ ਹੋਇਆ, ਪੂਰੇ ਜ਼ਿਲ੍ਹੇ ਤੋਂ ਸਭ ਤੋਂ ਵੱਡੀ ਲੀਡ ਨਾਲ ਜਿਤਾ ਕੇ ਤੁਸੀਂ ਮੈਨੂੰ ਭੇਜਿਆ। ਇਹ ਕਹਿਣ ਦੀ ਗੱਲਾਂ ਆਪਾਂ ਨੂੰ ਲੱਗਦਾ ਹੁੰਦਾ। ਮੈਂ ਜ਼ਿੰਮੇਵਾਰ ਹਾਂ ਆਪਣੇ ਹਲਕੇ ਦੇ ਵਿੱਚ ਚੰਗੇ ਲਈ ਵੀ, ਮਾੜੇ ਲਈ ਵੀ। ਜੇ ਮੇਰੇ ਹਲਕੇ 'ਚ ਕੁਛ ਮਾੜਾ ਹੁੰਦਾ ਤਾਂ ਮੈਂ ਜ਼ਿੰਮੇਵਾਰ ਹਾਂ, ਜੇ ਮੇਰੇ ਹਲਕੇ ਕੋਈ ਚੰਗਾ ਹੁੰਦਾ ਉਹਦੀ ਵੀ ਮੈਨੂੰ ਸੋਭਾ ਮਿਲੂਗੀ। ਇਹ ਮੈਂ ਜ਼ਿੰਮੇਵਾਰੀ ਲੈਣਾ ਹੁੰਦਾ ਵੀ ਯਾਰ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਇਹਨੂੰ ਸਮਝੀਏ। ਏਦਾਂ ਹੀ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਇਲੈਕਸ਼ਨਾਂ ਵੇਲੇ ਹਰੇਕ ਚੀਜ਼ ਦਾ ਚੱਲਦਾ, ਸ਼ਰਾਬ, ਹੋਰ ਨਸ਼ੇ, ਪਤਾ ਨਹੀਂ ਸਿਹਤ, ਮਤਲਬ ਖਵਾ ਕੇ ਜੋ ਹੈਗਾ ਚੱਲਦਾ। ਜੇ ਸਰਪੰਚ ਨੂੰ ਕਹਿੰਦੇ ਪਹਿਲੇ ਹੀ ਸਰਪੰਚ ਐਂ ਤਾਂ ਨਹੀਂ ਗੱਲ ਬਣਨੀ, ਫਿਰ ਸੁੱਕੀ ਸੁੱਕੀ ਤਾਂ ਨਹੀਂ ਜਿੱਤ ਹੋਣੀ, ਨਾਲੇ ਨਾਲੇ ਘੁੱਗੀ ਕੁੱਟਣ ਨੂੰ ਫਿਰਦਾ। ਐਂ ਕਹਿੰਦੇ ਸਰਪੰਚ ਨੂੰ, ਐਂ ਕਹਿੰਦੇ ਜੀ ਸਰਪੰਚ ਵਿਚਾਰਾ ਮਰਦੇ ਨੂੰ ਅੱਖ ਚੱਬ ਲੈਂਦਾ। ਸੋ ਬੰਦਾ ਪੀ ਕੇ ਜਾਂਦਾ ਜਾਂ ਹੋਰ ਨਸ਼ਾ ਕਰਕੇ ਘਰ ਜਾਂਦਾ ਇਲੈਕਸ਼ਨਾਂ 'ਚ, ਘਰ ਜਾ ਕੇ ਸਾਡੀ ਭੈਣ ਨਾਲ, ਸਾਡੀ ਮਾਂ ਨਾਲ ਲੜਦਾ। ਏਦਾਂ ਹੀ ਹੁੰਦਾ ਜੀ, ਬੱਚੇ ਸਹਿਮ ਜਾਂਦੇ ਆ, ਬੱਚੇ ਡਰ ਜਾਂਦੇ ਆ, ਬੱਚਿਆਂ ਨਾਲ ਲੜਦਾ। ਘਰ 'ਚ ਝੱਜੂ ਪਾਉਂਦਾ ਜੀ ਜਾ ਕੇ ਪੂਰਾ ਉਹ। ਤੇ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਵਿਚਾਰੀਆਂ ਚੰਗੀਆਂ ਬਹੁਤ ਆ, ਸਾਊ ਨੇ ਨਾ ਵਿਚਾਰੀਆਂ ਬਹੁਤ। ਆਪਣੇ ਵਾਲੇ ਨੂੰ ਮਾੜਾ ਨਹੀਂ ਕਹਿੰਦੀਆਂ, ਪਤਾ ਕੀ ਕਹਿੰਦੀਆਂ? ਬਹਿ ਜੇ ਬੇੜਾ ਜਿਹਦੀ ਪੀ ਕੇ, ਕੱਖ ਨਾ ਰਹੇ ਉਹਦਾ।
ਐਂ ਕਹਿੰਦੇ ਹੋ, ਐਂ ਕਹਿੰਦੇ। ਇਹ ਨਹੀਂ ਪਤਾ ਵੀ ਸਵੇਰ ਦਾ ਉਹਦੇ ਝੱਗੇ ਖਿੱਚਣ ਲੱਗਿਆ, ਉਹਦਾ ਪਲਾਉਣੀ ਸੀ ਵਿਚਾਰੇ। ਆਪਾਂ ਆਪਣੇ ਨੂੰ ਮਾੜਾ ਨਹੀਂ ਕਹਿੰਦੇ, ਆਪਣੇ ਨੂੰ ਕਹਿੰਦੇ ਆ ਕਰ ਪਾਪੇ ਪੱਖੇ ਦਾ ਮੂੰਹ ਭਾਪੇ ਕਨੀ ਕਰਦੇ, ਵੀ ਗਰਮੀ ਲੱਗਦੀ, ਜੰਗ ਲੜ ਕੇ ਆਣਾ। ਸੋ ਨਾਲੇ ਤਾਂ ਪੈਸੇ ਖਰਚੋ, ਨਾਲੇ ਲੋਕਾਂ ਤੋਂ ਜੁੱਤੀਆਂ ਖਾਓ। ਆਪਾਂ ਆਪਣੇ ਵਾਲਾ ਤਾਂ ਕਦੇ ਕਸੂਰ ਕੱਢੇ ਹੀ ਨਹੀਂ। ਅਸੀਂ ਤਾਂ ਆਪਣੇ ਧੀ ਪੁੱਤਾਂ ਨੂੰ ਨਹੀਂ ਕੱਢਦੇ। ਮੈਂ ਫਲਾਣਾ ਸਾਡਾ ਮੁੰਡਾ ਤਾਂ ਬਹੁਤ ਚੰਗਾ, ਫਲਾਣੇ ਨਾਲ ਮੋਟਰਸਾਈਕਲ ਤੇ ਬਹਿ ਕੇ ਲੰਘਦਾ, ਉਹ ਮਾੜਾ, ਫਲਾਣੇ ਦੇ ਮੁੰਡੇ ਨੇ ਸਾਡਾ ਮੁੰਡਾ ਵਿਗਾੜਤਾ। ਇੱਥੇ ਜਾ ਕੇ ਅਸੀਂ ਥੋੜਾ ਜਿਹਾ ਗਲਤ। ਬੱਚੇ ਨੂੰ ਤੁਸੀਂ, ਮੈਂ ਤੁਹਾਨੂੰ ਸਮਝਾਉਣ ਆਇਆ ਵੀ ਆਪਾਂ ਗਲਤੀ ਕਿੱਥੇ ਕਰਦੇ। ਬੱਚੇ ਨੂੰ ਜਿਨ੍ਹਾਂ ਦੇ ਕੋਲ ਖੇਤੀਬਾੜੀ ਆ, ਉਹਨਾਂ ਨੇ ਆਪਣੀ ਖੇਤੀ ਤੋਂ ਪਰਾਂ ਕਰਤਾ ਬੱਚੇ। ਕਿਵੇਂ ਕੀਤਾ? ਪਹਿਲਾਂ ਹੀ ਕਹਿਣਾ ਸ਼ੁਰੂ ਕਰਤਾ, ਉਹ ਕੁਛ ਨਹੀਂ ਪਿਆ, ਉਹ ਮਿੱਟੀ ਨਾਲ ਮਿੱਟੀ ਹੋਣ ਦਾ, ਕੋਈ ਹੋਰ ਧੰਦਾ ਦੇਖ ਲਓ। ਏਦਾਂ ਹੀ ਕਹਿੰਦੇ ਆ ਜੀ, ਏਦਾਂ ਹੀ ਕਹਿੰਦੇ ਆ, ਹੋਰ ਕੋਈ ਕੰਮ ਦੇਖ ਲਓ। ਕੁਛ ਜਿਹੜੀ ਜ਼ਮੀਨ ਨੇ, ਜਿਹੜੀ ਖੇਤੀ ਨੇ ਤੁਹਾਨੂੰ ਇੱਜ਼ਤ ਦਿੱਤੀ, ਸ਼ੋਹਰਤ ਦਿੱਤੀ, ਜ਼ਮੀਨਾਂ ਦਿੱਤੀਆਂ, ਕੋਠੀਆਂ ਕਾਰਾਂ ਦਿੱਤੀਆਂ, ਟੌਰ ਬਣਾਈ, ਉਹ ਅੱਜ ਖੇਤੀ ਆਪਾਂ ਨੂੰ ਮਾੜੀ ਲੱਗਣ ਲੱਗ ਗਈ। ਬੱਚੇ ਨੂੰ ਵਿਹਲਾ ਕਰਤਾ। ਕੰਮ ਕੀ ਕਰਦਾ ਬੱਚਾ? ਕੁਝ ਵੀ ਨਹੀਂ। ਵਿਹਲਾ ਕਰਕੇ ਤੁਸੀਂ ਮੋੜਾਂ ਤੇ ਖੜਾਤਾ, ਮੋੜਾਂ ਤੇ ਖੜ ਕੇ ਉਹਨੇ ਬੱਚੇ ਨੇ ਗਲਤ ਪਾਸੇ ਜਾਣਾ ਹੀ ਜਾਣਾ, ਕਿਉਂਕਿ ਪੈਸੇ ਵੀ ਮਿਲਦੇ ਆ, ਗੱਡੀਆਂ ਕਾਰਾਂ ਸਾਧਨ ਵੀ ਹੈਗੇ ਆ। ਜਾਂ ਤਾਂ ਬੱਚਾ ਖੇਤੀ ਕਰਦਾ ਹੋਵੇ, ਜਾਂ ਬੱਚਾ ਪੜ੍ਹਾਈ ਕਰਦਾ ਹੋਵੇ, ਜਾਂ ਬੱਚਾ ਖਿਡਾਰੀ ਹੋਵੇ, ਖੇਡਦਾ ਹੋਵੇ, ਜਾਂ ਬੱਚਾ ਕੰਮ ਸਿੱਖਦਾ ਹੋਵੇ ਕੋਈ। ਇਹ ਕੰਮ ਕਰਦਾ ਚਾਰ, ਤਾਂ ਬੱਚੇ ਨੂੰ ਪੈਸਾ ਦਿਓ, ਉਹਨੂੰ ਲੋੜ ਹੈ। ਜੇ ਤੁਹਾਡਾ ਬੱਚਾ ਚਾਰੇ ਕੰਮ ਨਹੀਂ ਕਰਦਾ, ਫਿਰ ਤੁਸੀਂ ਪੈਸਾ ਕਾਹਦਾ ਦਿੰਦੇ ਹੋ? ਫਿਰ ਜਾਂਦਾ ਕਿੱਥੇ ਹੈ? ਤੇ ਬੱਚੇ ਨੂੰ ਕੌਣ ਵਿਗਾੜਦਾ ਜੀ? ਪਰਿਵਾਰ। ਇਸ ਕਰਕੇ ਮੈਂ ਇਹ ਤਾਂ ਖੇਤੀਬਾੜੀ ਵਾਲਿਆਂ ਦੀ ਗੱਲ ਹੋ ਗਈ। ਬੀਬੀਆਂ ਘਰਾਂ 'ਚ ਜਿਨ੍ਹਾਂ ਦੇ ਡੰਗਰ ਰੱਖੇ ਨੇ, ਜਿਹੜੀ ਖੇਤੀਬਾੜੀ ਪਰਿਵਾਰ ਆ, ਉਹ ਵਿਚਾਰੀਆਂ 20-20 ਬੰਦਿਆਂ ਦੀ ਰੋਟੀ ਵੀ ਲਾਉਂਦੀਆਂ, ਕੰਮ ਵੀ ਕਰਦੀਆਂ, ਬਹੁਤ ਕੰਮ ਕਰਦੇ ਨੇ। ਠੀਕ ਆ, ਮਿਹਨਤ ਆ, ਮਿਹਨਤ ਤੇ ਮਜ਼ਦੂਰੀ 'ਚ ਕੋਈ ਸ਼ਰਮ ਨਹੀਂ ਹੁੰਦੀ, ਗੱਲ ਯਾਦ ਰੱਖਿਓ। ਜਿਹੜਾ ਮਿਹਨਤ ਦਾ ਪੈਸਾ ਉਹ ਸਭ ਤੋਂ ਉੱਤਮ ਪੈਸਾ, ਚਾਹੇ ਉਹ ਖੇਤੀ 'ਚ ਮਿਹਨਤ ਕਰਦਾ ਕੋਈ, ਚਾਹੇ ਡੰਗਰਾਂ ਨਾਲ ਮਿਹਨਤ ਕਰਦਾ ਕੋਈ, ਚਾਹੇ ਕੋਈ ਦੁਕਾਨਦਾਰੀ 'ਚ ਮਿਹਨਤ ਕਰਦਾ, ਚਾਹੇ ਕੋਈ ਨਰੇਗਾ 'ਚ ਕੰਮ ਕਰਦਾ। ਨਰੇਗਾ ਦਾ ਪੈਸਾ ਵੀ ਬਹੁਤ ਮਿਹਨਤ ਦਾ ਪੈਸਾ ਹੈ। ਮੈਂ ਦੱਸ ਦਿੰਦਾ ਤੁਹਾਨੂੰ ਕਿੱਦਾਂ। ਪਿੰਡ 'ਚ ਨਰੇਗਾ ਚੱਲਦੀ ਰਹਿੰਦੀ ਹੋਣੀ ਹੈ ਜੀ, ਚੱਲਦੀ ਰਹਿੰਦੀ ਹੈ, ਕਦੇ ਚੱਲ ਪਈ, ਕਦੇ ਚਲੋ ਹਸਪਤਾਲ ਨਿਕਲ ਜਾਂਦਾ। ਤੁਸੀਂ ਮੈਨੂੰ ਇਹ ਦੱਸੋ ਵੀ ਇੱਕ ਮਿੰਟ, ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਹੋਣਾ ਹੈ, ਇੱਕ ਮਿੰਟ ਦੇ ਦਿਓ, ਇੱਕ ਮਿੰਟ, ਇੱਕ ਮਿੰਟ। ਪਿੰਡ 'ਚ ਕੋਈ ਪ੍ਰੋਗਰਾਮ ਹੁੰਦਾ ਤਾਂ ਸਫਾਈ ਕੌਣ ਕਰਦਾ? ਨਰੇਗਾ ਵਾਲੇ। ਜੇ ਪਿੰਡ ਦੇ ਵਿੱਚ ਕੋਈ ਵਿਆਹ ਮੰਗਣਾ ਆ ਗਿਆ, ਕੋਈ ਭੋਗ ਆ ਗਿਆ, ਸਫਾਈ ਕੌਣ ਕਰਦਾ? ਹਾਂਜੀ, ਨਰੇਗਾ ਵਾਲੇ। ਜੇ ਕਿਤੇ ਕੋਈ ਇਕੱਠ ਕਰਨਾ ਹੈ, ਬੰਦੇ ਇਕੱਠੇ ਕਰਨੇ ਆਉਣਾ ਕਿਸੇ ਨੇ, ਕੌਣ ਜਾਂਦਾ ਉੱਥੇ? ਨਰੇਗਾ ਵਾਲੇ। ਜੇ ਕਿਤੇ ਜੇ ਕਿਤੇ ਮੜੀਆਂ 'ਚ ਕੋਈ ਬੰਦਾ ਮਰ ਗਿਆ ਵਿਚਾਰਾ ਪਿੰਡ ਦਾ, ਕੋਈ ਮੌਤ ਹੋ ਗਈ, ਮੜੀਆਂ 'ਚ ਸਫਾਈ ਕੌਣ ਕਰਦਾ? ਫੇਰ ਕਹਿੰਦੇ ਨਾ ਤਾਂ ਵਿਹਲੀਆਂ ਨੱਕਾ ਨਹੀਂ ਤੋੜਦਾ, ਇੱਧਰ ਨੂੰ ਤੁਰ ਪਈਆਂ, ਇੱਧਰ ਨੂੰ ਤੁਰ ਪਈਆਂ। ਕਹਿੰਦਾ ਉਹ ਬੰਦਾ ਹੈ ਜਿਹੜਾ ਬੰਦਾ ਜਮਾ ਵਿਹਲਾ ਬੈਠਾ ਚੌਕ 'ਚ, ਕੱਖ ਡੱਕਾ ਨਹੀਂ ਤੋੜਦਾ, ਉਹ ਤੁਹਾਨੂੰ ਮਾੜਾ ਚੰਗਾ ਕਹਿੰਦਾ। ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਨਰੇਗਾ ਦਾ ਪੈਸਾ ਬਹੁਤ ਮਿਹਨਤ ਦਾ ਪੈਸਾ ਹੈ, ਤੁਹਾਨੂੰ ਪਤਾ ਨਹੀਂ ਲੱਗਦਾ। ਆਪਾਂ ਜਦੋਂ ਜਿਹਦਾ ਸਰਦਾ ਪੁੱਜਦਾ, ਆਪਣੀ ਜਨਾਨੀ ਦੀ ਬਾਂਹ ਵੀ ਅਸੀਂ ਜੋ ਬਾਹਰ ਨਹੀਂ ਕੱਢਦੇ ਵੀ ਕਾਲੀ ਨਾ ਹੋਣੀ ਹੈ। ਇਹ ਵਿਚਾਰੀਆਂ ਸਵੇਰ ਤੋਂ ਸ਼ਾਮ ਤੱਕ ਬੈਠਦੀਆਂ, ਮਾੜਾ ਕਰਨ, ਚੰਗਾ ਕਰਨ, ਘੱਟ ਕਰਨ, ਵੱਧ ਕਰਨ, ਘਰੋਂ ਬਾਹਰ ਨਿਕਲਣਾ ਹੀ ਬਹੁਤ ਔਖਾ ਹੈ। ਗਰਮੀ 'ਚ ਵੀ ਤੁਸੀਂ ਜਾਣਾ ਕੰਮ ਤੇ, ਸਰਦੀ 'ਚ ਵੀ ਤੁਸੀਂ ਕੰਮ ਤੇ ਜਾਣਾ। ਜੇ ਪਿੰਡਾਂ ਦੇ ਵਿੱਚ ਨਰੇਗਾ ਨਾ ਹੋਵੇ, ਬੇਬੇ ਜੀ, ਜੇ ਪਿੰਡਾਂ 'ਚ ਨਰੇਗਾ ਨਾ ਹੋਵੇ ਨਾ, ਅਸੀਂ ਆਪਣੇ ਘਰ ਦੇ ਮੂਹਰੇ ਤੇ ਘਾਹ ਦਾ ਬੂਝਾ ਵੀ ਨਹੀਂ ਪੱਟਦੇ। ਨਰੇਗਾ ਤੁਹਾਡਾ ਇੱਜ਼ਤ ਵਾਲਾ ਕੰਮ ਹੈ, ਮਾੜਾ ਕੰਮ ਹੈ, ਮਿਹਨਤ ਆ, ਮਜ਼ਦੂਰੀ ਆ, ਮਿਹਨਤ ਆ। ਕਿਉਂਕਿ ਤੁਹਾਡਾ ਕੀ ਬਣਦਾ, ਕਿਹੜਾ ਕਾਰਡ ਬਣਦਾ ਨਰੇਗਾ 'ਚ ਕੰਮ ਲਈ? ਕਿਹੜਾ ਕਾਰਡ ਬਣਦਾ? ਕਿਹੜਾ card? Job card. Job card ਬਣਦਾ, ਤੁਹਾਡੀ ਜੌਬ ਹੈ ਇਹ। ਉਹ ਗੱਲ ਵੱਖਰੀ ਹੈ ਕਿ ਗਰੀਬ ਆਦਮੀ ਇੱਥੇ ਜੌਬ ਕਰਦਾ, ਅਮੀਰ ਲੋਕ 40 ਲੱਖ ਲੈ ਕੇ ਇਹੀ ਜੌਬ ਬਾਹਰ ਕਰਦੇ ਕਰਦੇ ਨਾ। ਸਾਡੀਆਂ ਭੈਣਾਂ ਉੱਥੇ ਵੀ ਕੰਮ ਕਰਦੀਆਂ ਨੇ, ਉੱਥੇ ਅੱਖੋਂ ਪਰੇ ਜੱਗ ਮਰੇ, ਕੋਈ ਦੇਖਦਾ ਨਹੀਂ ਨਾ। ਆਪਾਂ ਹੁਣ ਉਹਦੇ ਚ ਦੱਸਦਾ ਤੁਹਾਡਾ ਮਿਹਨਤ ਦਾ ਪੈਸਾ ਗਲਤ ਕਿਵੇਂ ਯੂਜ਼ ਹੁੰਦਾ, ਕਿਵੇਂ ਤੁਸੀਂ ਇਹਨੂੰ ਗਲਤ ਉਹ ਕਰਦੇ ਹੋ। ਗੁੱਸਾ ਵੀ ਨਾ ਕਰ ਵੀ ਰਹੇ ਹੋ ਮੇਰੀਆਂ ਮਾਵਾਂ ਭੈਣਾਂ, ਗਲਤ ਕੀ ਕਰਦੇ ਤੁਸੀਂ? ਬਾਪੂ ਜੀ, ਬਾਪੂ ਨਰੇਗਾ 'ਚ ਕੰਮ ਕਰਦਾ, ਬੇਬੇ ਨਰੇਗਾ 'ਚ ਕੰਮ ਕਰਦੀ ਆ, ਮਾਂ ਨਰੇਗਾ 'ਚ ਕੰਮ ਕਰਦੀ ਆ, ਪਿਓ ਜਿਹੜਾ ਦਿਹਾੜੀ ਜੋਤਾ ਕਰਦਾ, ਪੋਤਾ ਕੀ ਕਰਦਾ? ਮੋਟਰਸਾਈਕਲ ਤੇ ਘੁੰਮਦਾ, ਗੇੜੇ ਮਾਰਦਾ। ਦੇਖ ਲਓ ਜਿਵੇਂ ਝੂਠ ਬੋਲਦਾ। ਫਿਰ ਉੱਥੇ ਐਮਐਲਏ ਕਸੂਰਵਾਰ ਹੈ, ਸਰਕਾਰ ਕਸੂਰਵਾਰ ਹੈ। ਜੇ ਮੈਂ ਝੂਠ ਬੋਲਦਾ ਦੇਖ ਲਓ। ਜਿਹਨੂੰ ਸ਼ਰਮ ਨਹੀਂ ਕਿ ਮੇਰੀ ਦਾਦੀ 80 ਸਾਲ ਦੀ, 70 ਸਾਲ ਦੀ ਗਰਮੀ 'ਚ ਵਿਚਾਰੀ ਲੱਗੀ ਹੋਈ ਹੈ, ਨਰੇਗਾ ਦਾ ਕੰਮ ਕਰਨ ਲੱਗੀ ਹੋਈ ਆ, ਉਹ ਬੰਦੇ ਵਿੱਚ ਇਹ ਸ਼ਰਮ ਨਹੀਂ ਹੁੰਦਾ, ਤੁਸੀਂ ਅਸੀਂ ਕੀ ਸਮਾਰ ਦਾਂਗੇ? ਤੁਸੀਂ ਜਿਹੜਾ ਚੁੰਨੀ ਦੇ ਲੜ ਤੋਂ ਖੋਲ ਕੇ ਪੈਸਾ ਦਿੰਦੇ ਹੋ ਨਾ ਚੋਰੀ, ਉਹ ਵਿਗਾੜਦਾ। ਨਰੇਗਾ ਬਣੀ ਕਿਉਂ ਸੀਗੀ, ਮੈਂ ਤੁਹਾਨੂੰ ਦੱਸ ਦਿੰਦਾ, ਥੋੜਾ ਜਿਹਾ ਚਾਨਣਾ ਪਾਉਣਾ। ਨਰੇਗਾ ਇਸ ਕਰਕੇ ਬਣੀ ਸੀ ਕਿ ਤੁਹਾਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ, ਤੁਹਾਨੂੰ ਕਿਸੇ ਦੇ ਘਰ 'ਚ ਗੋਹਾ ਕੂੜਾ ਨਾ ਕਰਨਾ ਪਵੇ, ਤੁਹਾਨੂੰ ਦਵਾਈ ਬੂਟੀ ਲਈ ਕਿਸੇ ਤੋਂ ਮੰਗਣਾ ਨਾ ਪਵੇ, ਤੁਹਾਨੂੰ ਆਪਣੇ ਲਾਉਣ ਪਾਉਣ ਲਈ ਕਿਸੇ ਤੋਂ ਮੰਗਣਾ ਨਾ ਪਵੇ। ਸਾਡੇ ਤਾਂ ਇੰਨੀਆਂ ਇੰਨੀਆਂ ਤੁਸੀਂ ਹਾਲਤ ਤਾਂ ਦੇਖੀ ਚੁੱਕੇ ਹੋ।
ਆਪਣੇ ਤਾਂ ਤੁਸੀਂ ਲਾਉਂਦੇ ਨਹੀਂ। ਮੇਰੇ ਕੋਲੇ ਬੇਬੇ, ਬੇਬੇ ਜੀ ਇੱਕ ਮਿੰਟ ਦੇ ਦਿਓ, ਬੇਬੇ ਜੀ, ਬੇਬੇ ਇੱਕ ਮਿੰਟ। ਮੇਰੇ ਕੋਲੇ ਬੇਬੇ ਇੱਕ ਆਈ, ਕਹਿੰਦੀ, ਪੁੱਤ ਮੇਰੇ ਨਰੇਗਾ ਦੇ ਪੈਸੇ ਨਹੀਂ ਆਏ। ਮੈਂ ਕਿਹਾ, ਬੇਬੇ ਕੋਈ ਗੱਲ ਨਹੀਂ, ਆ ਜਾਣਗੇ। ਕਿੰਨੇ ਕੁ ਮਹੀਨੇ ਦੇ? ਕਹਿੰਦੀ 3 ਹਫ਼ਤੇ ਹੋ ਗਏ। ਮੈਂ ਕਿਹਾ, ਬੇਬੇ ਜੀ ਕੋਈ ਗੱਲ ਨਹੀਂ। ਕਹਿੰਦੀ, ਨਹੀਂ ਫਿਰ ਪੁੱਤ ਮੇਰਾ ਔਖਾ ਬਹੁਤ ਆ। ਮੈਂ ਕਿਹਾ, ਔਖਾ ਕਾਹਤੇ ਆ? ਕਹਿੰਦੀ, ਮੇਰਾ ਪੋਤਾ ਹੈ ਇੱਕ। ਮੈਂ ਕਿਹਾ, ਅੱਛਾ। ਉਹਦੇ ਤਿੰਨ ਧੀਆਂ। ਬਹੁਤ ਸੋਹਣਾ ਮਿੱਠਾ ਜਿਹਾ ਕਿਹਾ, ਤਿੰਨ ਧੀਆਂ। ਮੈਂ ਕਿਹਾ, ਠੀਕ ਹੈ ਭਾਈ। ਇੱਕ ਮੁੰਡਾ ਵੀ ਹੈਗਾ, ਚਾਰ ਜਣੇ ਹੋ ਗਏ। ਕਹਿੰਦੀ, ਫਿਰ ਉਹਦੇ ਘਰ ਦਾ ਖਰਚਾ ਮੈਂ ਹੀ ਕਰਦੀ। ਮੈਂ ਕਿਹਾ, ਬੇਬੇ ਕਾਹਤੋਂ, ਪੋਤਾ ਨੂੰ ਕੀ ਹੋਇਆ? ਪੋਤਾ ਫਿਰ ਮੇਰਾ ਚੱਲ। ਜਾਂ ਉਹਨੇ ਊਂ ਜੀ ਕਿਹਾ, ਮੈਂ ਸਮਝ ਗਿਆ। ਮੈਂ ਕਿਹਾ ਵੀ ਕੱਖ ਨਹੀਂ ਕਰਦਾ। ਤੁਸੀਂ ਆਪਣੇ ਮੁੰਡੇ ਦੇ ਮੁੰਡੇ ਦੇ ਮੁੰਡਿਆਂ ਨੂੰ ਵੀ ਪਾਲਦੇ ਹੋ। ਉਹ 'ਚ ਸਰਕਾਰ ਦਾ ਕੀ ਕਸੂਰ ਹੈ ਯਾਰ ਸਾਡਾ, ਦੱਸੋ ਤਾਂ ਸਹੀ। ਸਾਡਾ ਤਾਂ ਤੁਸੀਂ ਮਿੰਟ ਲਾਉਣਾ ਵੀ ਆਵੇ ਐਮਐਲਏ ਦਊਂ ਤਨੇ ਸੜੀ ਸਾਡੇ ਤਾਂ ਫਲਾਣਾ। ਤੁਸੀਂ ਸਾਡਾ ਕਸੂਰ ਤਾਂ ਦੱਸ ਦਿਓ। ਜੇ ਤੁਸੀਂ ਨਹੀਂ ਕਰਦੇ ਗੱਲਾਂ ਤਾਂ ਮੈਨੂੰ ਦੱਸ ਦਿਓ। ਇਹ ਤੁਹਾਡੇ ਲਈ ਪੈਸਾ ਬਣਿਆ ਸੀਗਾ, ਇਹ ਪੈਸਾ ਤੁਹਾਡਾ, ਤੁਹਾਡੀ ਮਿਹਨਤ ਦਾ ਪੈਸਾ, ਇਹਨੂੰ ਆਪਣੇ ਲਈ ਰੱਖੋ, ਹੰਦਾ ਲਾਓ ਜੇ ਧੀ ਪੁੱਤ ਨੂੰ ਲੋੜ ਆ। ਇਹ ਨਾ ਹੋਵੇ ਵੀ ਤੁਸੀਂ ਉਹਦਾ ਪਰਿਵਾਰ ਵੀ ਪਾਲਦੇ ਹੋ ਤੇ ਤੁਸੀਂ ਮਿਹਨਤ ਕਰਦੇ ਹੋ ਤੇ ਬੰਦਾ ਤਾਸ਼ ਕੁੱਟਦਾ ਤੇ ਸ਼ਾਮ ਨੂੰ ਦਾਰੂ ਵੀ ਤੁਹਾਡੇ ਤੋਂ ਲੈ ਕੇ ਪੀਂਦਾ। ਸੈਲਫ ਹੈਲਪ ਗਰੁੱਪ ਬਣੇ ਨੇ ਪਿੰਡਾਂ 'ਚ? ਬਣੇ ਨੇ ਗਰੁੱਪ ਲੋਨ ਵਾਲੇ? ਬਣਦੇ ਨੇ ਨਾ? ਲੋਨ ਵਾਲੇ ਗਰੁੱਪ ਬਣੇ ਨੇ? ਲਿਆ ਵੀ ਹੋਣਾ ਬਹੁਤ ਨੇ ਲੋਨ, ਹੈ ਨਾ? ਲੋਨ ਕਿਉਂ ਲਿਆ ਜਾਂਦਾ ਇਹ ਵੀ ਮੈਂ ਦੱਸ ਦਿੰਦਾ, ਇਹ ਕਿੱਥੇ ਕਿੱਥੇ ਉਲਝਦੇ ਆ। ਲੋਨ ਲਿਆ ਜਾਂਦਾ ਵੀ ਜੇ ਕੋਈ ਕੰਮ ਕਿਸੇ ਭੈਣ ਨੇ, ਕਿਸੇ ਮਾਂ ਨੇ ਸ਼ੁਰੂ ਕਰਨਾ, ਉਹ ਲੋਨ ਲੈ ਲਵੇ। 20,000, 25,000, 40,000 ਲੋਨ ਲੈ ਲੈਂਦੀਆਂ ਨੇ। ਲੋਨ ਲੈ ਕੇ ਜਾਂ ਤਾਂ ਮੋਟਰਸਾਈਕਲ ਲੈ ਕੇ ਦੇਣਗੇ ਮੁੰਡੇ ਨੂੰ, ਜਾਂ LED ਲੈ ਦੇਣਗੇ ਬੜੀ ਸਾਰੀ, ਜਾਂ ਵਾਸ਼ਿੰਗ ਮਸ਼ੀਨ ਲੈ ਕੇ ਦੇਣਗੇ, ਜਾਂ ਐਡਾ ਵੱਡਾ ਫੋਨ ਲੈ ਕੇ ਦੇਣਗੇ ਮੁੰਡੇ ਨੂੰ। ਨਹੀਂ ਬੈੱਡ ਬਦਲ ਦੋ, ਅਲਮਾਰੀ ਬਦਲ ਦੋ। ਆਹ ਤੁਸੀਂ ਲੋਨ ਨਾਲ ਕੰਮ ਕਰਦੇ, ਮੈਂ ਝੂਠ ਬੋਲਦਾ ਦੱਸ ਦਿਓ। ਕਿਸ਼ਤਾਂ ਭਰਦੇ ਹੋ ਨਰੇਗਾ ਚੋਂ, ਫਿਰ ਐਮਐਲਏ ਦਾ ਕੀ ਕਸੂਰ ਹੋਵੇ? ਲੋਨ ਤਾਂ ਮਿਲਦਾ ਸੀਗਾ ਕਿ ਜੇ ਤੁਸੀਂ ਕੰਮ ਕਰਨਾ ਆਪਣਾ, ਕੋਈ ਕੰਮ ਲਈ ਤੁਸੀਂ ਲੋਨ ਲੈ ਲਓ, ਚਾਹੇ ਉਹ ਜ਼ਿਮੀਂਦਾਰ ਹੈ, ਗੁੱਸਾ ਨਾ ਕਰਿਓ, ਚਾਹੇ ਆਪਾਂ ਗਰੀਬ ਪਰਿਵਾਰ, ਆਪਾਂ ਜ਼ਿਮੀਂਦਾਰ ਬੈਠੇ ਆ ਸਾਰੇ, ਹੈ ਨਾ, ਜਿੰਨੇ ਵੀ ਆਪਾਂ ਬੈਠੇ ਆ, ਜਿਹੜਾ ਤੁਸੀਂ ਲੋਨ ਲੈ ਕੇ ਜਿਹੜੇ ਕੰਮ ਲਈ ਲੋਨ ਲਿਆ ਉਹ ਕੰਮ ਤੇ ਨਹੀਂ ਲਾਉਂਦੇ ਤਾਂ ਤੁਹਾਡਾ ਖਹਿੜਾ ਛੁੱਟਣਾ ਨਹੀਂ, ਉਹ ਤੁਸੀਂ ਗਲਤ ਪਾਸੇ ਲਾ ਲਿਆ। ਤੁਸੀਂ ਲੋਨ ਲਿਆ ਸੀ ਕਿ ਅਸੀਂ ਕੰਮ ਕਰੂਗੇ, ਕਮਾਈ ਕਰਕੇ ਕਿਸ਼ਤਾਂ ਭਰ ਦੂੰਗੀਆਂ, ਠੀਕ ਹੈ, ਪਰ ਲੱਗ ਗਏ ਉਹ ਗਲਤ ਪਾਸੇ। ਐਦਾਂ ਹੀ ਜ਼ਿਮੀਂਦਾਰ ਲੋਨ ਲੈਂਦਾ, ਉਹ ਵਿਆਹ ਕਰ ਦਿੰਦਾ, ਗੱਡੀ ਲੈ ਲੈਂਦਾ, ਕੋਠੀ ਪਾ ਲੈਂਦਾ, ਸੰਦਾ ਲੈ ਲਿਆ, ਮੁੰਡੇ ਨੂੰ ਬਾਹਰ ਭੇਜਤਾ, ਉਹ ਫਿਰ ਦੁਆੜ ਵੇਚ ਕੇ ਖਹਿੜਾ ਛੁੱਟਦਾ। ਇਹ 'ਚ ਕਸੂਰ ਸਰਕਾਰ ਦਾ। ਅਸੀਂ ਬੱਚੇ ਵਿਹਲੇ ਕਰ ਰਹੇ ਸੀ, ਤੁਹਾਨੂੰ ਮੈਂ ਦੱਸ ਰਿਹਾ, ਨਸ਼ਾ ਐ ਨਹੀਂ ਵੱਧਦਾ। ਨਸ਼ਾ ਜਦੋਂ ਤੁਸੀਂ ਧੀ ਪੁੱਤ ਨੂੰ ਕੰਮ ਨਹੀਂ ਲਾਉਂਦੇ, ਉਹਨੂੰ ਵਿਹਲਾ ਕਰ ਦਿੰਦੇ ਹੋ, ਨਸ਼ਾ ਉਦੋਂ ਵੱਧਦਾ। ਵਿਹਲੇ ਮਨ ਦਾ ਸ਼ੈਤਾਨ ਦਾ ਘਰ ਆ, ਨਸ਼ੇ ਵਾਲੇ ਪਾਸੇ ਨੂੰ ਜਾਂਦਾ।
ਹੁਣ ਤੁਸੀਂ ਦੇਖਿਆ ਹੋਊਗਾ, ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਨਸ਼ੇ ਵਾਲਾ ਚੱਕ ਲਿਆ ਜੀ, ਨਸ਼ੇ ਵਾਲਾ ਚੱਕ ਲਿਆ, ਨਸ਼ੇ ਵਾਲਾ ਚੱਕ ਕੇ ਉਹਨੂੰ ਅੰਦਰ ਦੇਤਾ, FIR ਹੋ ਗਈ, FIR ਤੋਂ ਬਾਅਦ ਜੱਜ ਕੋਲੇ ਲੈ ਗਏ, ਜੱਜ ਸਾਹਿਬ ਨੇ ਉਹਨੂੰ ਸਜ਼ਾ ਦੇ ਦਿੱਤੀ, ਉਹਨੂੰ ਅੰਦਰ ਦੇਤਾ। 2 ਕੁ ਮਹੀਨਿਆਂ ਬਾਅਦ ਉਹ ਵਾਪਸ ਆ ਜਾਂਦਾ। ਆਉਂਦਾ ਜੀ? ਛੁੱਟੇ ਆਉਂਦਾ ਨਾ 1.5-2 ਮਹੀਨੇ ਬਾਅਦ। ਜਦੋਂ ਛੁੱਟ ਕੇ ਆਉਂਦਾ, ਪਤਾ ਕੀ ਕਹਿੰਦਾ? ਬੁਰੇ ਹਾਲ ਆ ਸਰਕਾਰ ਦੇ, MLA ਦੇ ਮਾੜੇ ਹਾਲ ਆ, ਬੰਦਾ ਫੇਰ ਆ ਗਿਆ। ਐਂ ਕਹਿੰਦੇ ਆ, ਐਂ ਕਹਿੰਦੇ ਆ। ਛੁਡਾ ਕੇ ਕਿਵੇਂ ਆਉਂਦਾ ਬੰਦਾ? ਸੁਣੋ, ਕਿਵੇਂ ਛੁੱਟਦਾ ਬੰਦਾ ਜੀ? ਕੌਣ ਛੁਡਾ ਕੇ ਲੈ ਕੇ ਆਉਂਦਾ? ਸਰਪੰਚ ਜਾਂਦਾ ਪਿੰਡ ਦਾ, ਲੰਬੜਦਾਰ ਜਾਂਦਾ, ਦੋ ਪਿੰਡ ਦੇ ਗਵਾਹ ਜਾਂਦੇ ਆ, ਇੱਕ ਬੰਦਾ ਜ਼ਮੀਨ ਦੀ ਫਰਦ ਲੈ ਕੇ, ਏਦਾਂ ਹੀ ਛੁੱਟਦਾ ਬੰਦਾ। ਫਿਰ MLA ਦਾ ਕਸੂਰ ਕਾਹਦਾ ਭਾਈ? ਸਰਕਾਰ ਦਾ ਕਸੂਰ, ਸਾਡਾ ਕਸੂਰ ਤੁਸੀਂ ਉੱਥੇ ਦੱਸੋ ਕਿ MLA ਨੇ ਜਾਂ ਸਰਕਾਰ ਨੇ ਮਦਦ ਕੀਤੀ ਆ ਨਸ਼ੇ ਵਾਲਿਆਂ ਦੀ। ਆ ਜਿਹੜਾ ਇੰਨਾ ਕੁਛ ਅਸੀਂ, ਮੇਰਾ ਚੌਥਾ, ਤੀਜਾ ਚੌਥੇ ਏਦਾਂ ਪਿੰਡ ਚੱਲਦੇ ਨੇ, ਪਰ ਸ਼ਾਮ ਤੱਕ ਮੈਂ 8-8, 9-9, 10-10 ਪਿੰਡਾਂ 'ਚ ਬੋਲਦਾ। ਬਹੁਤ ਲੋਕ ਮਾੜਾ ਵੀ ਬੋਲਦੇ ਨੇ, ਮੈਂ ਉਹਨਾਂ ਨੂੰ ਚੰਗਾ ਵੀ ਬੋਲਦੇ ਨੇ। ਮੈਨੂੰ ਇਹ ਆ ਕਿ ਯਾਰ ਕੋਈ ਗੱਲ ਨਹੀਂ, ਮੇਰੀਆਂ ਮਾਵਾਂ ਭੈਣਾਂ ਨੇ, ਮੇਰੇ ਬਜ਼ੁਰਗ ਬੋਲ ਲਿਆ, ਕੋਈ ਗੱਲ ਨਹੀਂ, ਇਹਨਾਂ ਨੂੰ ਸਮਝ ਨਹੀਂ ਆਈ, ਇਹਨਾਂ ਨੂੰ ਪਤਾ ਹੀ ਨਹੀਂ ਮੈਂ ਕਿੱਡੇ ਵੱਡੇ ਕੰਮ ਕਰਨ ਲੱਗਿਆ। ਇਹ ਕੋਈ ਛੋਟਾ ਕੰਮ ਨਹੀਂ ਹੈਗਾ। ਮੈਂ 2, 4, 5 ਨੂੰ ਕਿਸੇ ਨੂੰ ਤਾਂ ਬਚਾਊਂਗਾ। ਘੱਟੋ ਘੱਟ ਇਹ ਤਾਂ ਕਹਿਣ ਜੋਗਾ ਕਿ ਮੈਂ ਨਸ਼ੇ ਵਾਲੇ ਦੇ ਹੱਕ 'ਚ ਨਹੀਂ ਹੈਗਾ। ਮੈਂ ਤੁਹਾਨੂੰ ਅੱਜ ਵੀ ਕਹਿੰਦਾ, ਜਿਹੜਾ ਨਸ਼ਾ ਕਰਦਾ, ਜੇ ਉਹ ਛੱਡਣਾ ਚਾਹੁੰਦਾ, ਉਹਦਾ ਇਲਾਜ ਕਰਾਵਾਂਗੇ, ਵਧੀਆ ਹਸਪਤਾਲ 'ਚ ਇਲਾਜ ਕਰਾਵਾਂਗੇ, ਉਹਨੂੰ ਪੁਲਿਸ ਦੇ ਚੱਕਰਾਂ ਤੋਂ ਵੀ ਬਚਾਵਾਂਗੇ। ਜਿਹੜਾ ਨਸ਼ਾ ਵੇਚਦਾ, ਬਣਦੀ ਕਾਨੂੰਨੀ ਕਾਰਵਾਈ ਉਹਦੇ ਤੇ ਠੋਕ ਕੇ ਕਰਾਂਗੇ। ਕੋਈ ਸਿਫਾਰਿਸ਼ ਨਹੀਂ ਕਿਸੇ ਦੀ, ਕਿਉਂਕਿ ਜੇ ਤੁਸੀਂ ਬੱਚੇ ਧੀ ਪੁੱਤ ਬਚਾਉਣੇ ਨੇ ਤਾਂ ਤੁਹਾਨੂੰ ਇਹ ਕਰਨਾ ਹੀ ਪਊਗਾ। ਸੋ ਮੇਰਾ ਸਾਰਿਆਂ ਨੂੰ ਬੇਨਤੀ ਆ, ਕੰਮ ਹੋਈ ਜਾਣੇ ਨੇ ਪਿੰਡਾਂ ਦੇ, ਇਹ ਚੱਲੀ ਜਾਣੇ ਨੇ, ਕਿਸੇ ਦਾ ਘੱਟ ਹੋਊਗਾ, ਕਿਸੇ ਦਾ ਵੱਧ ਹੋਊਗਾ, ਟੋਭਾ ਹੁਣ ਨਹੀਂ ਹੋਊਗਾ, 2 ਮਹੀਨੇ ਨੂੰ ਹੋ ਜੂ, ਫੇਰ ਹੋ ਜੂ, ਕਰ ਲਾਂਗੇ, ਹੋ ਜੂਗਾ। ਪਹਿਲਾਂ ਬੱਚੇ ਬਚਾਉਣ ਤੇ ਲੱਗੀਏ। ਕੰਮ ਤਾਂ ਮੇਰੇ ਕੋਲ ਸਰਪੰਚ ਸਾਹਿਬ ਆਏ ਸੀਗੇ, ਉੱਥੇ ਤੁਹਾਨੂੰ ਵੀ ਮੈਂ ਬੁਲਾਇਆ ਸੀਗਾ, ਇਹਨਾਂ ਨੂੰ ਵੀ ਜੋ ਇਹਨਾਂ ਨੇ ਕਿਹਾ ਉਹ ਇਹਨਾਂ ਨੂੰ ਹੁਕਮ ਲਾਇਆ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਹੁਣ ਜ਼ਿੰਮੇਵਾਰੀ ਮੇਰੀ ਹੈ। ਇਹਨਾਂ ਨੂੰ ਵੀ ਜੋ ਜੋ ਤੁਸੀਂ ਕਿਹਾ, ਆਪਾਂ ਸਾਰੇ ਜੋ ਜੋ ਮੈਨੂੰ ਕਹੋਗੇ ਮੈਂ ਕੰਮ ਸਾਰੇ ਕਰਕੇ ਦਊਂਗਾ। ਪਰ ਆਪਾਂ ਇੱਕ ਵਾਰੀ ਇਹ ਸਮਝੀਏ ਕਿ ਨਸ਼ਾ ਆਉਂਦਾ ਕਿੱਥੋਂ ਆ, ਬਣਦਾ ਕਿਵੇਂ ਆ, ਕਿੱਧਰ ਨੂੰ ਤਾਣਾ ਬਾਣਾ। ਇਹ ਪਰਿਵਾਰਾਂ ਦਾ ਕੁੱਲ ਮਿਲਾ ਕੇ ਗੱਲ ਆ ਗਈ, ਜੇ ਪਿੰਡ ਦੇ ਪਰਿਵਾਰ ਇਕੱਠੇ ਹੋ ਕੇ ਕਹਿਣ ਕਿ ਅਸੀਂ ਆਪਣੇ ਬੱਚੇ ਬਚਾਉਣੇ ਨੇ, ਤਾਂ ਕਿਸੇ ਵੀ ਨਸ਼ਾ ਤਸਕਰ ਦੀ ਹਿੰਮਤ ਨਹੀਂ ਹੈ ਤੁਹਾਡੇ ਪਿੰਡ ਦੇ ਵਿੱਚ ਪੈਰ ਪਾ ਜੇ ਜਾਂ ਤੁਹਾਡੇ ਬੱਚਿਆਂ ਦਾ ਜੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਜਣੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਈਏ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਨੇ, ਸਭ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਤੁਹਾਡਾ ਸਾਥ ਚਾਹੀਦਾ। ਇਸ ਨਸ਼ੇ ਦੇ ਵਿਰੁੱਧ ਯੁੱਧ ਵਿੱਚ ਮੈਨੂੰ ਹਰ ਪੰਜਾਬੀ ਦਾ ਸਾਥ ਚਾਹੀਦਾ। 3 ਕਰੋੜ ਪੰਜਾਬੀ ਮਿਲ ਕੇ ਜੇ ਇਹ ਜੰਗ ਲੜੀਏ ਤਾਂ ਕੁਝ ਦਿਨਾਂ ਵਿੱਚ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਆਪਾਂ ਸਾਰਿਆਂ ਨੇ ਨਸ਼ੇ ਦੇ ਖਿਲਾਫ ਜਿਹੜੀ ਉਹ ਸਹੁੰ ਚੁੱਕਣੀ ਹੈ। ਮੈਂ ਮੈਂ ਆਪਣੇ ਪਿੰਡ ਜਾਂ ਸ਼ਹਿਰ ਦੇ ਵਾਰਡ ਵਿੱਚ ਕਿਸੇ ਤਸਕਰ ਨੂੰ ਵੜਨ ਨਹੀਂ ਦੇਵਾਂਗਾ। ਆਪਣੇ ਪਿੰਡ ਜਾਂ ਵਾਰਡ ਵਿੱਚ ਕਿਸੇ ਨੂੰ ਨਸ਼ਾ ਵੇਚਣ ਨਹੀਂ ਦੇਵਾਂਗਾ। ਜੋ ਤਸਕਰ ਫੜੇ ਜਾ ਰਹੇ ਹਨ, ਉਹਨਾਂ ਦੀ ਜ਼ਮਾਨਤ ਨਹੀਂ ਕਰਵਾਵਾਂਗਾ। ਮੈਂ ਖੁਦ ਕਦੇ ਨਸ਼ਾ ਨਹੀਂ ਕਰਾਂਗਾ। ਜੇਕਰ ਨਸ਼ਾ ਕਰਦਾ ਹਾਂ ਤਾਂ ਹੁਣੇ ਤੋਂ ਹੀ ਨਸ਼ਾ ਕਰਨਾ ਛੱਡ ਦਿਆਂਗਾ। ਜੇਕਰ ਕੋਈ ਨੌਜਵਾਨ ਨਸ਼ੇ ਵਿੱਚ ਫਸਿਆ ਹੈ ਤਾਂ ਉਸ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਾਂਗਾ। ਲੋੜ ਪੈਣ ਤੇ ਉਸ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਵੀ ਕਰਵਾਵਾਂਗਾ। ਅਸੀਂ ਸਾਰੇ ਮਿਲ ਕੇ ਆਪਣੇ ਪਿੰਡ ਜਾਂ ਵਾਰਡ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਗਿਆ ਤੇ ਮਾਫ ਜਾਚਨਾ। ਵਾਹਿਗੁਰੂ ਜੀ।